ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਨ ਲਿਓ ਸਭੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਵਨ ਪੂਜ ਤਰਿਓ ਸਿਰ, ਕਾਹੂ ਲੈ ਲਿੰਗ ਗਾਰੇ ਲਟਕਾਇਓ। ਕਾਹੂ ਲਖਿਓ ਹਰ ਅਵਾਜੀ ਦਿਸ਼ਾ ਮੈਂ, ਕਾਹੂ ਪਸ਼ਾ ਕੋ ਸੀਸ ਨਵਾਇਓ। ਕੋ ਬਤਾਨ ਕੋ ਪੂਜਤ ਹੈ ਪਸ਼ੂ, ਕੋ ਮਿਰਤਾਨ ਕੋ ਪੂਜਨ ਧਇਓ। ਕੂੜ ਕਿਰਿਆ ਉਰਜ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਜੁਗੋ ਜੁਗ ਅਟਲ ਚਤਰ ਛਤਰ ਘਤ ਦੇ ਮਾਲਕ, ਅੰਤਰਜਾਮੀ, ਦਿਲਾਂ ਦੀਆਂ ਜਾਣਨ ਵਾਲੇ, ਸ਼ਾਂਤੀ ਦੇ ਪੁੰਜ, ਬਾਣੀ ਦੇ ਬਹੁਤ, ਨਾਮ ਕੇ ਜਹਾਜ਼, ਹਲਤ ਪਲਤ ਕੇ ਰਖੇ, ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹਾਜ਼ਰੀਆਂ ਭਰਦੇ ਹੋਏ ਆਈਆਂ ਹੋਈਆਂ ਸੰਗਤਾਂ, ਜਿੰਨੇ ਕਦਮ ਰੱਖੇ ਓਨੇ ਸਿਰ ਮੱਥੇ ਤੇ ਰੱਖੇ, ਜਿਹੜੀਆਂ ਰਾਹਾਂ ਤੇ ਲੰਘੇ ਉਹਨਾਂ ਰਾਹਾਂ ਦੇ ਸਦਕੇ ਆ ਜਿਓ ਭੱਜ ਕੇ ਤੇ ਬਹਿ ਜਿਓ ਸੱਜ ਕੇ ਤੇ ਬੁਲਾ ਦਿਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੀ ਬੈਠਾ ਹੋਵੇ ਨਾ ਤਾਂ ਸਿੱਖ, ਜੇ ਗੁਰੂ ਦਾ ਨਾਮ ਕੋਲ ਆ ਫਿਰ ਗੁਰ ਸਿੱਖ, ਜੇ ਦੋ ਹੋ ਜਾਣਾ ਫਿਰ ਸੰਗਤ, ਭਾਵੇਂ ਹਜ਼ਾਰ ਸਿੰਘ ਬੈਠਾ ਹੋਵੇ ਭਾਵੇਂ ਦੋ ਜੇ, ਫਿਰ ਸੰਗਤ। ਜੇ ਸੱਤ ਕੋਲ ਆ ਫਿਰ ਸੱਤ ਸੰਗਤ, ਜੇ ਸੱਤ ਨਹੀਂ ਕੋਲ ਫਿਰ ਕੋ ਸੰਗਤ। ਕੋਈ ਪੁਰਾਣੀ ਚੜ੍ਹਾਈ ਕਰ ਜੇ ਨਾ, ਆਪਾਂ ਉੱਥੇ ਜਾਂਦੇ ਆ, ਉੱਥੇ ਤਿੰਨ ਤਰ੍ਹਾਂ ਦੀ ਸੰਗਤ ਹੁੰਦੀ ਆ। ਇੱਕ ਹੁੰਦੀ ਜਿਹਨੂੰ ਦੁੱਖ ਹੁੰਦਾ, ਦੂਸਰੀ ਹੁੰਦੀ ਆ ਉਹਦੇ ਨਾਲ ਜਾਣਾ, ਨਾਲ ਬਹਿਣਾ, ਨਾਲ ਰਹਿਣਾ, ਨਾ ਦੁੱਖ ਦੀ ਨਾ ਸੁੱਖ ਦੀ। ਤੀਜੀ ਸੰਗਤ ਹੁੰਦੀ ਆ ਪਰਖ, ਕਿਸੇ ਚੀਜ਼ ਦੀ ਪਰਖ ਕਰਨੀ, ਉੱਥੇ ਪਦਾਰਥ ਨਹੀਂ ਪਾਇਆ, ਉੱਥੇ ਆਓ ਨਹੀਂ, ਜੇ ਪਾਇਆ ਤੇ ਚੰਗਾ ਨਹੀਂ ਪਾਇਆ। ਭਜਨ ਹੋ ਰਿਹਾ ਹੋਵੇ, ਕੀਰਤਨ ਹੋ ਰਿਹਾ ਹੋਵੇ, ਨਮਾਜ਼ ਪੜ੍ਹੀ ਜਾ ਰਹੀ ਹੈ, ਉੱਥੇ ਵੀ ਤਿੰਨ ਤਰ੍ਹਾਂ ਦੀ ਸੰਗਤ ਹੁੰਦੀ ਆ। ਇੱਕ ਪੱਥਰ ਲੈ ਲਓ, ਪੱਥਰ ਨੂੰ ਪਾਣੀ 'ਚ ਰੱਖ ਦਿਓ, ਕੋਈ ਫਰਕ ਪਊ?
ਕੋਈ ਫਰਕ ਨਹੀਂ ਪਊ। ਇੱਕ ਸੰਗਤ ਇੱਕ ਸੰਗਤ ਹੁੰਦੀ ਆ ਪੱਥਰ ਵਰਗੀ, ਆਏ ਪ੍ਰਸਾਦਾ ਪਾਣੀ ਛਕਿਆ, ਠੀਕ ਆ। ਦੂਸਰੀ ਦੂਸਰੇ ਨੰਬਰ ਤੇ ਲੈ ਲੈ ਰੂੰ। ਰੂੰ ਨੂੰ ਆਪਾਂ ਪਾਣੀ 'ਚ ਰੱਖ ਦਈਏ ਨਾ, ਆਹਾ, ਠੰਡਾ ਹੋ ਜਾਣਾ, ਸ਼ੀਤਲ ਹੋ ਜਾਣਾ। ਇੱਕ ਸੰਗਤ ਹੁੰਦੀ ਰੂੰ ਵਰਗੀ, ਬੜੇ ਵਧੀਆ ਤਰੀਕੇ ਨਾਲ ਸੰਗਤ ਦੇ ਵਿੱਚ ਆਉਣਾ ਵਾ, ਬੜਾ ਵਧੀਆ ਤਰੀਕੇ ਨਾਲ ਨਮਸਕਾਰ ਕਰਨੀ ਆ, ਵਧੀਆ ਤਰੀਕੇ ਨਾਲ ਬਹਿਣਾ ਵਾ, ਵਧੀਆ ਤਰੀਕੇ ਨਾਲ ਜਾਣਾ ਵਾ। ਜਦੋਂ ਆਪਾਂ ਘਰ ਚੱਲ ਗਏ।